ਕਦੀ ਕਦੀ ਸੋਹਣੀ ਚਾਹੀਦਾ, ਕਦੀ ਕਦੀ ਜ਼ਿੰਦਗੀ
ਚੌਥਾ AC ਵੀ ਉਤਾਰ ਲਿਆ। ਟੀਨਾਂ ਵੇਚ ਰਹੇ ਨੇ। ਉੱਪਰ ਤੇ ਜਿਹੜੀ ਤਾਰੀ ਨਹੀਂ ਆ, ਨਵੀਂ ਪਾਈਆਂ ਦੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਕੇ ਵੱਜ ਗਏ 9, ਚਲਾਂ ਗੁਰੂ ਘਰ। ਏਸੀਆਂ ਕੀ ਕਰਾਣੀ ਆ ਸਰਵਿਸ, ਏਸੀਆਂ ਕੀ ਸਰਵਿਸ ਕਰਨੇ ਵਾਲਾ ਆ ਰਿਹਾ। ਘੋੜੀ ਲਾ ਦੀ।
ਪੂਰੀ ਤੋਂ ਉੱਪਰ ਲੱਭਣੇ ਬਣਾ। ਕਦੀ ਕਦੀ ਸੋਹਣੀ ਚਾਹੀਦਾ, ਕਦੀ ਕਦੀ ਜ਼ਿੰਦਗੀ
ਇੱਕ AC की तो होगी सर्विस, दूसरे पर लग रहे। ਤਿੰਨ ਏਸੀਆਂ की तो होगी जी सर्विस। पहला यो लग रहा, दूसरा यो हो गया। हाँ, नानी भी आ गया था। तीसरा सचखंड मा, सचखंड की भी, सचखंड के AC की भी करा दी सर्विस। होगी थी उसकी भी थोड़ी जगह, बस सामान जा रहा है उसका लगना। फिर लाका चौथे AC की, कमरे वाले की करामा इसकी सर्विस। चौथा AC भी उतार लिया।
उसका मोटर का पानी का तो।
चौथे AC की भी होगी सर्विस। इब पानी पहुँचावां ऊपर, ऊपर के पक्खे भी धोने ਜਿਹੜੇ ਤਿੰਨ AC ਲੱਗ ਰਹੇ ਆ ਉਹਨਾਂ ਕੇ। ਉੱਪਰਲਾ ਇੱਕ ਪੱਖਾ ਧੋ ਦਿਆ। ਪੱਖਾ ਹੀ ਕਹਾਂ ਵੀਰੇ ਨੂੰ ਹੈ ਵੀਰੇ? ਅੱਛਾ। पानी पहुँचाने वास्ते ये पाइप लाया था नीचे मोटर का, पानी ऊपर आ रहा। ये इधरले पक्खे की करां।
ਕਿੱਡਾ ਬੜਾ ਤਾਂ ਪਾਈਪ था।
हैं ਵੀਰੇ?
ਪਾਈਪ ਮਹਾਂ ਕਿੱਡਾ ਬੜਾ ਤਾਂ ਹੈ ਤਾ इसका।
ਸਵਿਮਿੰਗ ਵਾਲਾ ਵਾਟਰ ਕੀ ਆ?
हाँ।
ਅੱਡਾ ਮੈਂ ਤਾਂ।
पक्खा की तो कर दी ऊपर ते सफाई। देखो, विहले होए। टाइम हो गया 12:37, जा रहे घरां। मिलां आप नूं शाम टाइम 5 या 6 बजे तक। शाम के हो गए 6:30। टीना बेच रहे बाबे? टीना बेच रहे ने। ऊपर ते जेह्ड़ी तारी दियां नमीं पाइयां दी ने, ये पत्थर की पाइयां, पर ना स्टील की नहीं बाबे? स्टील की है ना?
ਪਤਾ ਨਹੀਂ ਕਿਹੜੀ ਲੋਹੇ ਹੋਣੀ, ਲੋਹੇ ਲਾਈ।
लोहे की है, स्टील की लग रही है हमको। 7 बजने में 3-4 मिनट रह गए, नितनेम का टाइम हो गया। लगा चलो नितनेम पा। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੁਗ ਜੁਗ ਭਗਤਿ ਉਪਾਇਆ, ਪੈਜ ਰਖ ਦਾ ਆਇਆ ਰਾਮ ਰਾਜੇ। ਥੋੜਾ ਗਹਿ ਖੁੱਲੇ ਦਰਖਦਾਰ। ਸੇਵਾ ਸੰਭਾਲ ਕਰੇ ਖਾਲਸੇ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਕੇ ਮਾਣ, ਨਿਤਾਣਿਆਂ ਕੇ ਤਾਣ, ਨਿਓਟਿਆਂ ਕੀ ਓਟ, ਨਿਗਤੇ ਕੇ ਗਤ, ਨਿਪੱਤੇ ਕੇ ਪਤ, ਨਿਆਸਰੋਂ ਕੇ ਆਸਰੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੇਈ ਕਰੇ ਮੇਲ, ਜਿਨ੍ਹਾਂ ਮਿਲਿਆ ਕਰ ਨਾਮ ਚਿਤ ਆਵੈ। ਧੰਨ ਗੁਰੂ ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਸਗਲੀ ਚਿੰਤਾ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਵਖਾਨਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਅੱਜ ਕੇ ਬਲੌਗ ਮਾ ਇੰਨਾ ਹੀ, ਮਿਲਾਂ ਨੈਕਸਟ ਬਲੌਗ ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Yeah.